ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ, ਇਹ ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਰਿਵਾਰ ਦੇ ਵਿੱਚ ਬੈਠੇ ਆ ਵੀ ਪਿਛਲੇ ਬਲੌਗ 'ਚ ਦੇਖਿਆ ਤੁਸੀਂ ਵੀ ਧਾਨਾਂ ਦੀ ਤਿਆਰੀ ਚੱਲ ਪਈ, ਪੰਜ ਚਾਰ ਦਿਨ ਦੇ ਵਿੱਚ ਧਾਨ ਆਪਾਂ ਨੇ ਲਾ ਦੇਣੇ ਜੀ। ਸਾਰੇ ਖੇਤ ਤਿਆਰ ਹੈ। ਜਸਵੀਰ ਬਾਈ ਵਾਲੇ ਵੀ ਆਪਣੇ ਵੀ ਚਲੋ ਹੈ ਸਾਰੀ ਸਾਢੇ ਕੁ ਤਿੰਨ ਕਿੱਲੇ ਆ, ਤੇ ਕਹਿ ਦਿੰਦਾ ਕਈ ਬੰਦੇ ਕਹਿ ਦਿੰਦੇ ਵੀ ਅਸੀਂ ਪੰਜਾਹ ਪੰਜਾਹ ਕਿੱਲੇ ਲਾਉਂਦੇ ਆ, ਪਰ ਵੀਰੋ ਅਸੀਂ ਤਿੰਨ ਕਿੱਲਿਆਂ ਪਰੇ ਤੁਹਾਨੂੰ ਪਤਾ ਦੇਖ ਲਓ ਵੀ ਝੱਟ ਜੀ ਮਾਰਦੇ ਆ, ਵਧੀਆ ਕੰਮ ਕਰਦੇ ਆ। ਚਲੋ ਪਰਮਾਤਮਾ ਸਭ ਨੂੰ ਇਹ ਦੇਵੇ ਜਿੰਨੀ ਕੁ ਹੈ ਉਹਦੇ ਵਿੱਚ ਰਾਜੀ ਖੁਸ਼ੀ ਰਹੇ। ਤੇ ਬੈਠੇ ਆ ਜੀ, ਕੈਮਰਾ ਕਰ ਲੈ ਜਿਹੜੀ ਉਹ ਬਣੀ ਵੀ ਸਾਡੀ ਜਸ਼ਨ। ਤੇ ਤੁਹਾਡੇ ਕੋਲ ਵੀਡੀਓ ਹੈ ਜਿਹੜੀ ਦੋ ਦਿਨ ਜਾਂ ਇੱਕ ਦਿਨ ਲੇਟ ਪਹੁੰਚ ਰਹੀ ਹੈ। ਤੇ ਫਾਦਰ ਡੇ ਹੈ ਜੀ ਅੱਜ ਵੀ, ਇੱਧਰ ਪਾਪਾ ਜੀ ਵੀ ਆ ਰਹੇ ਆ ਤੇ ਪਰਮ ਤੇ ਜਸ਼ਨ ਦੇ ਨਾਨਕੇ ਵੀ ਜਾਣਾ ਹੈ ਵੀ ਜਸ਼ਨ ਮੁੜ ਕੇ ਆ ਗਈ ਜੀ, ਉੱਥੇ ਵੀ ਕੇਕ ਕੱਟ ਕੇ ਆਉਣਾ। ਚਲੋ ਬਾਈ ਬਾਪੂ, ਚਲੋ ਵੀਰੋ ਵੀ ਬਾਪੂ ਦਾ ਦੇਣਾ ਆਪਾਂ ਦੇ ਨਹੀਂ ਸਕਦੇ, ਅਸੀਂ ਵੀ ਮਾਂ ਬਾਪ ਹੈ ਵੀ ਸਾਨੂੰ ਪਤਾ ਹੈ ਵੀ ਅਸੀਂ ਆਪਣੇ ਬੱਚਿਆਂ ਖਾਤਰ ਕਿੰਨਾ ਕੁ ਕਰਦੇ ਆ, ਸਾਡੇ ਮਾਂ ਬਾਪ ਨੇ ਸਾਡੇ ਖਾਤਰ ਕਿੰਨੇ ਕੁ ਸੰਘਰਸ਼ ਕਰੇ ਆ। ਹੁਣ ਤਾਂ ਬਹੁਤ ਸੌਖਾ ਜਿਹਾ ਕੰਮ ਹੋ ਗਿਆ, ਪਹਿਲਾਂ ਕੰਮ ਔਖੇ ਤੇ। ਖੇਤੀ ਅਸੀਂ ਵੀ ਕਰਦੇ ਆ, ਟਰੈਕਟਰ ਆ ਜਾਂਦੇ ਆ, ਵਾਹ ਕੇ ਮੁੜ ਆਉਂਦੇ ਆ, ਪਰ ਬਾਪੂ ਉਹਨਾਂ ਦਾ ਟਾਈਮ ਤਾਂ ਵੀ ਬੌਲਦਾਂ ਨਾਲ ਖੇਤੀ ਕਰਦੇ। ਤੇ ਬਾਪੂ ਦੱਸਦਾ ਵੀ ਹੈ, ਪਹਿਲਾਂ ਖੂਹ ਲਵਾਇਆ ਇਹਨਾਂ ਨੇ ਆਪਣੇ ਹੱਥੀਂ, ਜਿੱਥੇ ਸੀ ਤੁਹਾਨੂੰ ਖੇਤ 'ਚ ਵੀ ਦਿਖਾਊਂਗਾ, ਦੀਵਾਲੀ ਨੂੰ ਮੱਥਾ ਟੇਕਣ ਜਾਂਦੇ ਤੇ ਉਹ ਖੇਤ 'ਚ ਖੂਹ ਹੈ, ਤੇ ਆਪਣੇ ਹੱਥੀਂ ਖੂਹ ਲਾਇਆ, ਹੰਟ ਗੇੜਿਆ, ਸਾਰਾ ਕੁਛ ਘਲਾੜਤਾ, ਘਲਾੜੀ ਚਲਾਉਂਦੇ ਰਹੇ ਤੇ ਅੱਜ ਇੱਥੇ ਪਹੁੰਚੇ ਆ। ਪਹਿਲਾਂ ਮਕਾਨ ਵੀ ਕੱਚੇ ਤੇ ਚੋਂਦੇ ਹੁੰਦੇ ਤੇ ਹੁਣ ਮਕਾਨ ਪੱਕੇ ਆ, ਮੀਂਹ ਪੈਂਦੇ ਦਾ ਨਹੀਂ ਪਤਾ ਲੱਗਦਾ। ਜਾਣੀ ਕਹਿੰਦਾ ਇਹ ਮੇਰੀ ਕਹਿਣ ਦਾ ਮਤਲਬ ਹੈ ਵੀ ਅੱਜ ਕੱਲ੍ਹ ਸੁੱਖ ਸਹੂਲਤਾਂ ਬਹੁਤ ਹੈ। ਚਲੋ ਬਾਕੀ ਆਪਣੇ ਦੋਏ ਬੰਦੇ ਬੈਠੇ ਜੀ, ਬੱਚੇ ਬੈਠੇ ਜੀ ਆਪਾਂ ਏਸੀ ਵਾਲੇ ਕਮਰੇ 'ਚ। ਬਾਹਰ ਬੈਠਣ ਦਾ ਵੀਰੋ ਜ਼ਮਾਨਾ ਜਿਹੜਾ, ਮਕਾਨ ਦੇ ਬਾਹਰ ਵੀ ਫੁੱਲ ਗਰਮੀ ਹੋਈ ਵੀ ਹੈ, ਗਰਮੀ ਨੇ ਪੂਰੀ ਸਿਰੇ ਹੱਥ ਕਰਾਈ ਪਈ ਹੈ। ਜਿਹੜੀ ਲੇਬਰ ਖੇਤਾਂ 'ਚ ਵੀ ਜੀਰੀ ਲਾਉਂਦੀ ਹੈ, ਸੁਬਾਹ ਪੰਜ ਤੋਂ ਲੈ ਕੇ ਸਾਢੇ ਗਿਆਰਾਂ ਜਾਂ ਬਾਰਾਂ ਵਜੇ ਤੱਕ ਜੀਰੀ ਲਾਉਂਦੇ ਆ, ਮੁੜ ਕੇ ਚਾਰ ਵਜੇ ਲੱਗਦੀ ਹੈ, ਪਾਣੀ ਹੋ ਜਾਂਦਾ ਗਰਮ। ਸੋ ਹੁਣ ਬੈਠੇ ਆਪਾਂ ਆਪਣੇ ਕਮਰੇ 'ਚ ਪੂਰੀ, ਤੇ ਪਹਿਲਾਂ ਜਸ਼ਨ ਨੂੰ ਮਿਲਾਉਂਦਾ ਜੀ ਮੈਂ ਤੁਹਾਡੇ ਨਾਲ। ਤੇ ਆ ਲਓ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਪੰਮੂ, ਕਿੱਥੇ ਜਾਣਾ ਹੁਣ?
ਨਾਨਕੇ।
ਨਾਨਕਿਆਂ ਨੂੰ? ਹਾਂ ਬਈ,
ਹਾਂਜੀ।
ਪਹਿਲਾਂ ਕੇਕ ਘਰ ਖਾਣਾ, ਫਿਰ ਨਾਨਕੇ ਖਾਣਾ ਹੈ।
ਫਿਰ ਨਾਨਕੇ।
ਇੱਧਰ ਵੀ ਮਿਲੋ ਬਾਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ,
ਅੱਜ ਹੈਗਾ ਜੀ ਫਾਦਰ ਡੇ, ਫਾਦਰਸ ਡੇ ਵੀ ਉਹ ਸੈਲੀਬ੍ਰੇਟ ਕਰਨਾ ਹੈ ਵੀ।
ਹਾਂ ਲੈ ਬਈ, ਜਸ਼ਨ ਨੇ ਨਾ ਬਾਈ ਪਰਸੋਂ ਚੌਥੇ ਦਾ ਜ਼ੋਰ ਲਾਇਆ ਬਾਈ। ਕਿੱਥੇ ਕਾਰਡ ਤੇਰੇ ਭਾਈ?
ਨਹੀਂ।
ਬਾਈ ਨੇ ਕਾਰਡ ਬਣਾਇਆ ਵਾ, ਇੱਧਰ ਕੁਛ ਨਹੀਂ। ਤੈਂ ਵੀ ਕੁਛ ਬਣਾਇਆ
ਹਾਂਜੀ, ਇਹ ਤਾਂ ਨਾਨਕਿਆਂ ਤੇ ਵੀ ਆ ਗਈ ਜੀ, ਜਿਹਨੂੰ ਪਤਾ ਲੱਗਿਆ ਉੱਥੇ ਚਾਚਾ ਦੀ ਛਿੜੀ ਵੀ ਫਾਦਰਸ ਡੇ ਹੈ। ਕਹਿੰਦੀ ਵੀ ਮੈਂ ਤਾਂ- ਨਾਨਕਿਆਂ ਤੇ ਵੀ ਮੁੜਿਆ ਆਈ ਇਹ ਤਾਂ ਆਪਣਿਆਂ ਤੇ ਵੀ ਉੱਥੇ ਪਤਾ ਲੱਗਿਆ ਹੋਣਾ ਇੱਕ ਦੋ ਦਿਨ ਪਹਿਲਾਂ ਵੀ ਫਾਦਰਸ ਡੇ ਆ ਰਿਹਾ ਹੈ, ਵੀ ਉਹਦੇ ਕਰਕੇ ਫਿਰ ਕੱਲ ਪਰਸੋਂ ਆ ਗਈ ਜੀ।
ਹੈਂ?
ਮੈਂ ਕੱਲ ਪਰਸੋਂ ਦੀ ਉਹ ਫਿਰ ਤਿਆਰੀ ਕਰਦੀ ਆ।
ਚੱਲ ਠੀਕ ਹੈ। ਹਾਂ ਵੀ ਤੈਂ ਵੀ ਕੁਛ ਬਣਾਇਆ?
ਨਹੀਂ।
ਇਹ ਬਾਈ ਬੱਕਰਾ ਏ, ਇਹ ਸਾਡੇ ਨਾਲ ਖੇਤਾਂ 'ਚ ਰਹਿੰਦਾ ਬਾਈ। ਦੇਖ ਲਓ, ਇੰਨਾ ਫਰਕ ਪੈ ਜਾਂਦਾ ਰੰਗ ਦਾ, ਧੁੱਪ ਨੇ ਬਾਈ ਰੰਗ ਪੱਕੇ ਪੱਕੇ ਜੇ ਕਰਤੇ।
ਹਾਂਜੀ, ਗਰਮੀ ਬਹੁਤ ਹੋਈ ਵੀ ਹੈ ਜੀ।
ਅੱਜ ਵੀ ਬਾਈ ਇਹ ਨਾਨਕੇ ਜਾਣ ਨੂੰ ਮੰਨਦਾ ਨਹੀਂ ਤਾਂ ਕਿਆ ਹੋ ਜਾਣਾ ਤਾਂ ਪਿੱਛੇ ਤੇ
ਗਾਮੀ।
ਨਾ ਗਾਮੀ ਨਹੀਂ, ਚਾਚੇ ਨੇ ਕਿਆ ਕਰ ਦੇਣਾ ਪਿੱਛੇ ਤੇ?
ਕੁੱਤਾ ਨਹੀਂ।
ਨਹੀਂ, ਖੇਤ ਵਿੱਚ ਕਿਆ ਕਰਦਾ ਉਹਨਾਂ ਦਾ ਕੱਦੂ।
ਕੁੱਟਣਾ ਨਹੀਂ, ਕਹਿੰਦਾ ਕੱਦੂ ਕਰ ਦੇਣਾ।
ਕੱਦੂ ਗਾਜਰ।
ਤੇ ਕਹਿੰਦਾ ਬਾਈ ਕੱਦੂ ਕਰ ਦੇਣਾ।
ਕੱਲ ਸਾਰਾ ਦਿਨ ਖੇਤ ਵਿੱਚ ਹੀ ਰਿਹਾ ਹੈ ਜੀ, ਵੀ ਖੇਲ ਕੁੱਦ ਕੇ ਉੱਥੇ ਹੀ ਆਇਆ, ਵੀ ਆਉਂਦੇ ਹੋਏ ਥੋੜਾ ਜਿਹਾ ਸੱਟ ਫੇਟ ਵੀ ਖਾਇਆ ਆ, ਵੀ ਬਚਾਓ ਹੋ ਗਿਆ ਇੰਨਾ ਕੁ।
ਹਾਂ ਦਿਖਾਵੇ ਬਾਈ, ਕੱਲ ਨਾ ਖੇਤ ਤੇ ਆਉਂਦੇ ਹੋਏ ਵੀ ਆਉਂਦੇ ਹੋਏ ਤੇ ਨਾ ਉੱਥੇ ਬੋਲਟ ਆ ਕੇ ਖੜਿਆ ਹੀ ਤਾਂ ਬਾਈ ਖੇਤ 'ਚ। ਉਰੇ ਨੂੰ ਆ ਜਾ ਪੁੱਤ। ਆ ਦੇਖੋ, ਆ ਨਾ ਇਹਦਾ ਇੱਥੇ ਬੋਲਟ ਨੂੰ ਸਹੁਰੇ ਨੇ ਹੱਥ ਲਾ ਲਿਆ। ਬੋਲਟ ਆ ਕੇ ਖੜਿਆ ਹੀ ਤਾਂ ਦੁਪਹਿਰੇ 'ਚ। ਦੱਸਦੇ ਆ ਉਹ ਕਹਿੰਦੇ ਸੀ ਤੀਹ ਚਾਲੀ ਕਿਲੋਮੀਟਰ ਤੇ ਆਇਆ, ਸਾਈਕਲ ਹੀ ਪਰ ਆਉਂਦੇ ਆਉਂਦੇ ਨੇ ਐਂ ਹੱਥ ਲਾ ਲਿਆ।
ਵੀ ਇੰਨਾ ਕੁ ਹੈ ਵੀ ਬਚਾਓ ਹੋ ਗਿਆ ਜੀ। ਵੀ ਕੱਲ ਦੀ ਉਹ ਕੋਲਗੇਟ ਉਤਰਨ ਨਹੀਂ ਦਿੱਤੀ ਹੱਥ ਤੇ, ਵੀ ਸਰੋਂ ਦਾ ਤੇਲ ਵੀ ਲਾਈਦਾ, ਬਰਫ ਦੀ ਵੀ ਟਕੋਰ ਜੀ ਕਰੀ
ਘਰ ਆ ਕੇ ਰੋਇਆ ਹੈ।
ਆਲਾ
ਦੀ ਹੈ।
ਹੂੰ ਲੋ ਬਾਈ, ਜਸ਼ਨ ਕਾਰਡ ਲੈ ਕੇ ਆ ਗਈ ਤੇ ਉਧਰ ਬਾਈ ਏਸੀ ਦੇਖੋ, ਏਸੀ ਦੇ ਸਹਾਰੇ ਹੀ ਕੰਮ ਚੱਲ ਰਿਹਾ, ਠੰਡਾ ਠਾਰ।
ਫੜਾ ਪਾਪਾ ਨੇ ਛੋਟਾ ਜਿਹਾ।
ਚੱਕ ਲਿਆ ਅੱਜ ਫਿਰ ਹਰਜੀਤ ਕੇਕ ਹੈਂ?
ਵੀ ਹਾਂਜੀ, ਵੀ ਬਹੁਤ ਮਿਹਨਤ ਕਰਕੇ ਸਾਨੂੰ ਪਾਲ ਪੋਸ ਕੇ ਵੱਡਾ ਕਰਿਆ ਜੀ ਬਾਪੂ ਜੀ ਨੇ, ਵੀ ਥੋੜ੍ਹੀ ਜਿਹੀ ਉਹਨਾਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰੀ ਹੈ ਜੀ।
ਹੂੰ ਆ ਗਿਆ ਲਈ ਫਿਰਦਾ ਏ।
ਇਹ ਤੁਹਾਡੇ ਵਾਸਤੇ ਹੈ ਜੀ, ਪੰਮੂ ਵੱਲ ਤੇ ਜਸ਼ਨ ਬਣਾਇਆ,
ਦਿਖਾਈ ਤਾਂ ਕਿਆ ਏ?
ਦੀਦੀ ਨੇ ਦਿਲਾਈ।
ਇਹ ਕਿਆ ਏ?
ਛੋਟਾ ਜਿਹਾ
ਡੈਕੋਰੇਸ਼ਨ ਕਰੀ ਵੀ ਹੈ ਜੀ।
You are my hero.
hero.
ਲੈ ਭਾਈ ਦੇਖ ਲਓ, ਸੀਖਾ ਦੀ ਡੱਬੀ ਦਾ ਹੀ ਕਰਤਾ ਕੰਮ ਜਸ਼ਨ ਨੇ। ਲੋ ਬਾਈ ਝੋਲਾ।
ਬਹੁਤ ਸੋਹਣਾ ਬਣਾਇਆ ਜੀ।
ਚਲੋ ਜੀ, ਲੈ ਫੜ ਵੀ ਪੁੱਤਰਾ। ਪੰਮੂ ਨੂੰ ਵੀ ਬਾਈ ਜਸ਼ਨ ਕਰਦੀ ਹੈ।
ਚਲ ਹੈਪੀ ਫਾਦਰਸ ਡੇ ਤਾਂ ਕਹਿ ਦੂੰ ਪਾਪਾ ਨੂੰ।
Happy Father's Day.
D A D dad, happy Father's Day. ਲੋ ਬਾਈ।
ਇਹਦੇ ਵਿੱਚ ਆ।
ਅੱਛਾ, ਆ ਵਿੱਚ ਉਹਦੇ ਡੱਬੀ ਜੇ ਤਾਂ।
ਹਾਂਜੀ।
ਡੱਬੀ ਚ ਪਾਇਆ ਹੋਇਆ ਤਾ ਜੀ।
ਅੱਛਾ, ਡੈਡ, ਠੀਕ ਹੈ। ਲੋ ਬਾਈ, ਜਸ਼ਨ ਵੱਲੋਂ ਕਾਰਡ ਕਿਆ ਵਿੱਚ ਲਿਖਿਆ ਹੋਇਆ ਹੈ ਇਹਦੇ? ਆ ਲੈ ਪੜ੍ਹ ਕੇ ਜਸ਼ਨ, ਮੈਨੂੰ ਪੁੱਤ ਅੰਗਰੇਜ਼ੀ ਵਾਲਾ ਹੁਣ।
You are my super hero. ਤੁਸੀਂ ਮੇਰੇ ਸੁਪਰ ਹੀਰੋ ਹੈ ਔਰ ਅਤੇ ਮੇਰੇ ਸ਼ਾਈਨਿੰਗ ਸਟਾਰ ਅਤੇ ਮੇਰੇ ਚਮਕਦੇ ਸਿਤਾਰੇ ਹੋ। ਤੁਸੀਂ ਮੈਨੂੰ ਤੁਸੀਂ ਆਪਣੀ ਜ਼ਿੰਦਗੀ ਦੀਆਂ ਸਾਰਿਆਂ ਨਾਲੋਂ ਵਧੀਆ ਚੀਜ਼ਾਂ ਦਿੱਤੀਆਂ ਹੈ, ਤੁਹਾਡਾ ਟਾਈਮ, ਤੁਹਾਡੀ ਕੇਅਰ ਅਤੇ ਤੁਹਾਡਾ ਪਿਆਰ। ਤੁਸੀਂ ਦੁਨੀਆ ਦੇ ਸਾਰਿਆਂ ਨਾਲੋਂ ਵਧੀਆ ਪਾਪਾ ਹੋ। ਮੈਂ ਲੱਕੀ ਹਾਂ ਵੀ ਮੈਨੂੰ ਤੁਹਾਡੇ ਜਿਹੇ ਜਿਹੇ ਪਾਪਾ ਮਿਲੇ। Thank you for everything you have done for our family. ਵੀ ਜਿਹੜੇ ਤੁਸੀਂ ਵਾਅਦੇ ਕੀਤੇ, ਉਹ ਹਮੇਸ਼ਾ ਪੂਰੇ ਕਰਦੇ ਹੋ।
ਐ ਤੇਰੇ ਬਾਈ ਬੰਦਿਆਂ ਨੂੰ
Thank you.
ਇਹ ਪਿਆਰ ਆਈ ਬੱਚਿਆਂ ਦਾ ਆਪਣੇ ਡੈਡੀ ਪ੍ਰਤੀ।
ਕੱਲ੍ਹ ਨਈਆਂ ਨਈਆਂ ਜੁੱਤੀਆਂ, ਨਏ ਨਏ ਕੱਪੜੇ। Thank you, ਖੁਸ਼ ਰਹਿ। ਲਿਆ ਜਾ ਓਏ।
ਲੈ ਵੀ ਚੱਕ ਲਿਓ ਫਿਰ ਕੇਕ।
ਹਾਂਜੀ।
ਬਾਬਾ ਜੀ ਨੂੰ ਵੀ ਬੁਲਾਓ ਬਾਈ, ਪਾਪਾ ਜੀ ਨੂੰ ਵੀ ਉੱਧਰ ਬੁਲਾਇਆ। ਬਾਬੇ ਨੂੰ ਨਹੀਂ ਦੇਣਾ ਕਾਰਡ? ਹਾਂ, ਭੁੱਲ ਗਈ ਬਈ ਇਹਨੂੰ ਬਾਬੇ ਖਾਤਰ ਕਿਆ ਬਣਾਉਣਾ। ਹਾਂ ਬਈ ਪੰਮੂ, ਦੇਖੋ ਬਈ ਗਰਮੀ ਹੈ, ਕਮਰੇ 'ਚ ਬੈਠੇ ਨੂੰ ਵੀ ਆ ਰਹੀ ਹੈ, ਨਾਲੇ ਏਸੀ ਦੀ ਫੁੱਲ ਹਵਾ ਹੈ, ਹਨਾ?
ਸਾਡੇ ਬਾਲ ਵੀ ਐ ਭਾਰੀ ਹੈ।
ਹਾਂ ਹਾਂ, ਦੇਖੋ ਲੈ ਬਈ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਏਸੀ ਦੇ ਵਿੱਚ ਆ ਕੇ ਨਜ਼ਾਰਾ ਆ ਜਾਂਦਾ ਹੈ ਨਾ।
ਹਾਂਜੀ।
ਹਾਂ,
ਉਹ ਏਸੀ ਨਹੀਂ ਚਲਾਉਣਾ ਯਾਰ।
ਤੇ ਆ ਲਓ ਬਾਈ, ਘਟਾਤਾ ਏਸੀ ਆ ਕੇ।
ਚਲਾਉਣਾ ਤਾਂ
ਤੇ ਆ ਲਓ ਚਾਚੇ ਦਾ ਬਾਈ ਆੜੀ ਆਏ ਆ, ਉਹ ਦੇਖੋ ਇੱਕ ਨਾ ਚਾਚੇ ਭਤੀਜੇ ਦਾ ਪਿਆਰ।
ਉਰੇ ਹਾਂ ਪਾਉ। ਨਹੀਂ ਆਉਂਦੀ ਨਹੀਂ ਹੈਗੀ।
ਹਾਂ ਠੀਕ ਨੀ, ਚੱਲ ਚੱਕ ਲੈ ਜਸ਼ਨ ਫਿਰ ਕੇਕ।
ਹਾਂਜੀ।
ਲੋ ਬਾਈ ਮਿਲਦੇ ਆ। ਲੋ ਬਾਈ ਕੇਕ ਆ ਚੁੱਕਿਆ, ਬੰਦਾ ਸਾਡਾ ਤਾਵਲਾ। ਤੇ ਇੱਧਰ ਬਾਈ ਪਾਪਾ ਜੀ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਠੀਕ ਨੀ, ਸਾਰੇ ਬਾਈ ਕਮਰੇ 'ਚ ਠੰਡਮ ਠਾਰ ਇਕੱਠੇ ਹੋ ਗਏ। ਬਹਿ ਜਾ ਵੀ ਬਿੱਲੀ, ਉੱਥੇ ਨੂੰ ਜਾ ਪਰਮ ਤੂੰ ਉੱਥੇ ਨੂੰ ਚੱਲ ਬਾਈ। ਏ ਆ ਲੋ, ਹਾਂ
ਬਾਬਾ ਜੀ ਨੂੰ ਫੜਾ।
ਇੱਥੇ ਨੂੰ ਆ ਜਾਓ, ਇੱਥੇ ਨੂੰ ਹੋ ਕੇ ਬੈਠੋ ਜੈਸੇ ਤੂੰ ਆ ਜਾ ਬਾਪੂ ਕੋਲ।
ਆ ਜਾਓ ਜਸ਼ਨ, ਕੁਰਸੀ ਪਰ ਆ ਜਾ। ਹਾਂ ਚੱਲ, ਹੈਂ
ਆਏ ਤੁਸੀਂ ਫੜੋ ਸਾਰੇ, ਫੜੋ ਸਾਰੇ, ਚਲੋ
ਏ ਲੋ ਜੀ,
ਚਲੋ ਚੱਲ।
ਲੈ ਬਈ ਜਸ਼ਨ ਕਰਾ ਬਾਬਾ ਜੀ ਦਾ ਮੂੰਹ ਮਿੱਠਾ।
ਵਿੱਚ ਪਾ ਲਾ।
ਏ ਲੋ ਬਾਈ।
ਚਲਤਾ ਕੇ ਖਾਣਾ ਨਹੀਂ ਖਾਣਾ ਯਾਰ, ਖਰਾਬ ਖਰਾਬ ਕਰੂਗਾ।
ਹੂੰ ਨਹੀਂ, ਲੋ ਬਾਈ, thank you ਜਸ਼ਨ। ਚਲੋ ਬਾਬਾ ਜੀ ਦਾ ਮੂੰਹ ਮਿੱਠਾ ਕਰਾ ਬਈ ਓਏ, ਬਾਬਾ ਜੀ ਦਾ ਮੂੰਹ ਮਿੱਠਾ ਕਰਾ ਦੇ। ਹੂੰ
ਥੋੜੀ
ਚਾ
ਥੋੜਾ ਪਾ ਲਾ ਆਰਾਮ ਨਾਲ, ਆਰਾਮ ਨਾਲ ਗਿਰ ਜਾਣਾ ਅੱਧਾ ਕੁ।
ਚੱਲ
ਤੋੜ ਨੂੰ ਹੋ ਜਾ।
ਚੱਲ।
ਚੱਲ ਬਾਈ। ਲੋ ਬਾਈ ਠੀਕ ਨੀ, ਲੋ ਬਾਈ ਚੱਲ ਪਏ ਕਹਿੰਦੇ ਪੰਮੂ ਦੇ ਨਾਨਕਿਆਂ ਨੂੰ। ਹਾਂ ਬਾਈ,
ਹੂੰ।
ਹਾਂਜੀ। ਹਾਂ,
ਹਾਂ ਬਾਈ,
ਹਾਂਜੀ ਹਾਂਜੀ।
ਹਾਂ
ਮੈਂ ਇੱਕ ਬਾਪੂ ਜੀ ਦਾ ਕੇਕ ਕੱਟ ਲਿਆ, ਹੁਣ ਇੱਕ ਦਾ ਰਹਿ ਗਿਆ ਜੀ। ਹੁਣ ਉੱਥੇ ਨੂੰ ਜਾ ਰਹੇ ਆ।
ਠੀਕ।
ਵੀ ਕਹਿੰਦੇ ਵੀ ਜਿੱਥੇ ਵੀ ਕੋਈ ਛੋਟੀ ਛੋਟੀ ਖੁਸ਼ੀ ਮਿਲੇ, ਕੋਈ ਮੌਕਾ ਛੱਡਣਾ ਨਹੀਂ ਚਾਹੀਦਾ, ਵੀ ਹਰੇਕ ਪਲ ਨੂੰ ਇੰਜੋਏ ਕਰੋ, ਵੀ ਸਾਰੇ ਖੁਸ਼ ਰਹੋ ਆਪਣੀ ਆਪਣੀ ਜ਼ਿੰਦਗੀ 'ਚ। ਵੀ
ਪੰਮੂ ਕਿੰਨੀ ਕੁ ਠੰਡ ਆ ਗੱਡੀ 'ਚ ਓਏ?
ਬਹੁਤ।
ਸਾਰਿਆਂ ਦੇ ਬੇਬੇ ਬਾਪੂ ਵੀ ਹੱਸਦੇ ਵਸਦੇ ਰਹਿਣ।
ਬਹੁਤ। ਲੋ ਬਾਈ ਪੰਮੂ ਨੇ ਸਪੈਸ਼ਲੀ ਕਹਿੰਦੇ ਏਸੀ ਛਡਾਇਆ। ਵਾਹਿਗੁਰੂ ਸੱਚੇ ਪਾਤਸ਼ਾਹ। ਲੋ ਬਾਈ ਗੁਰਦੁਆਰਾ ਸਾਹਿਬ ਆ ਗਿਆ, ਗੁਰਦੁਆਰਾ ਭੱਠਾ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ ਮਹਾਰਾਜ। ਚਲੋ ਜੀ, ਲੋ ਬਾਈ ਹਾਂ ਬਈ ਪੰਮੂ, ਠੀਕ ਹੈ
ਪਰਮ ਤਾਂ ਜੀ ਬਹੁਤ ਔਖਾ ਲਿਆਂਦਾ, ਪਰਮ ਨਹੀਂ ਤਾਂ ਮੰਨਦਾ ਹੁਣ।
ਹਾਂਜੀ।
ਨਾ? ਪਰ ਉਹਨੂੰ ਗੱਡੀ 'ਚ ਕਿਆ ਕਹਿਣ ਲੱਗੇ ਤਾਂ ਕਰੀਮ ਨਹੀਂ ਲੈਂਦੀ ਹੈ।
ਜਸ਼ਨ ਨੇ ਉੱਲੂ ਬਣਾਤਾ ਤਾ ਜੀ।
ਹਾਂ।
ਵੀ ਥੋੜਾ ਜਿਹਾ ਫਿਰ ਉਦਾਸ ਹੋ ਗਿਆ ਤਾਂ ਵੀ ਜਦੋਂ ਪਤਾ ਲੱਗਿਆ ਵੀ ਲਿਫਾਫੇ 'ਚ ਆਈਸਕ੍ਰੀਮ ਹੈ, ਖੁਸ਼ ਹੋ ਗਿਆ।
ਲੋ ਬਾਈ, ਜਸ਼ਨ ਦੀ ਮਨਪਸੰਦ ਦਾ ਸਮਾਨ ਲੱਤਾ, ਪਾਪਾ ਨੇ ਹੱਥ ਨਹੀਂ ਲਾਇਆ।
ਹਾਂਜੀ।
ਠੀਕ ਹੈ ਜਸ਼ਨ?
ਹਾਂਜੀ।
ਚਲੋ ਬਾਈ, ਚੱਲਦੇ ਆ ਬਾਕੀ ਨਾਨਕੇ ਵਾਲੀ ਸਾਈਡ ਨੂੰ। ਉਹ ਬਾਈ ਪਿੱਪਲ, ਪਿੱਪਲ ਦੀ ਛਾਵੇਂ ਖੜਾਤੀ ਗੱਡੀ। ਹਾਂ ਬਾਈ।
ਵੇ ਬੰਦ ਕਰਤਾ।
ਹਾਂ, ਕਰਤਾ ਏਸੀ ਬੰਦ। ਚੱਲ ਜਸ਼ਨ, ਉਹ ਪਰਮ ਨੂੰ ਫੜਾ ਦੇ ਪੁੱਤ, ਪਰ ਆਊਟਿੰਗ ਚੱਲ
ਚੱਲ ਕੋਈ ਨਾ ਜੀ,
ਕੋਈ ਨਹੀਂ।
ਚੱਲ ਚੱਲ।
ਆਰਾਮ ਨਾਲ ਦੇਖਿਓ ਤੁਸੀਂ, ਆਰਾਮ ਨਾਲ ਚੱਲਿਓ।
ਹੈਂ, ਚੱਲ ਕੋਈ ਨਹੀਂ, ਨਾਨਕੇ ਘਰ ਆ ਗਿਆ ਹੁਣ ਤਾਂ ਮੁੰਡਾ। ਹੁਣ ਨੀ ਭਲਵਾਨ ਸਾਡਾ ਮਾਰਦਾ ਬਾਈ ਪਰਵਾਹ। ਜਸ਼ਨ ਨੇ ਕਿੱਡਾ ਬੈਗ ਪਾਇਆ ਹੈਗਾ, ਰੁਪਈਏ ਵਿੱਚ ਕੋਈ? ਲੋ ਬਾਈ, ਇੱਕ ਬੰਦਾ ਲਿਫਾਫਾ ਭੁੱਲਿਆ ਤਾਂ ਹੈਂ, ਭੁੱਲਿਆ ਤਾਂ ਇੱਕ।
ਹਾਂਜੀ।
ਆਹ ਦੇਖ ਬਾਈ, ਇਹ ਬੰਦਾ ਸਾਡਾ ਗ੍ਰੇਟ ਹੈ ਬਾਈ। ਹੈ ਜਸ਼ਨ ਵੀ ਸਾਡੀ ਗ੍ਰੇਟ ਹੈ, ਪਰ ਪੈਸੇ ਥੋੜੇ ਜਿਹੇ ਜ਼ਿਆਦਾ ਲੁਕੋ ਕੇ ਰੱਖਦੀ ਆਪਣੇ ਕੋਲ। ਲੈ ਲੈਣੇ ਤਾਂ ਨਹੀਂ
ਪਰਸ ਲੈ ਕੇ ਆਈ ਹੈ ਜੀ, ਮੈਂ ਅਜੇ ਚੱਕਿਆ ਨਹੀਂ ਹੈਗਾ।
ਹੈਂ।
ਪਰਸ ਲੈ ਕੇ ਆਈ ਆਪਣਾ, ਮੈਂ ਅਜੇ ਚੱਕਿਆ ਨਹੀਂ ਹੈਗਾ।
ਹੂੰ, ਸਹੀ ਗੱਲ ਆ, ਇਹ ਤਾਂ ਹੈ। ਲੋ ਬਾਈ, ਚੱਲ ਰਿਹਾ ਕੰਮ।
ਆ ਗਏ, ਆ ਗਏ, ਆ ਗਏ, ਆ ਗਏ ਭਾਈ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ।
ਪਰਮਜੀਤ, ਸਤਿ ਸ੍ਰੀ ਅਕਾਲ।
ਲੋ ਪਹਿਲਾਂ ਪਹਿਲਾਂ ਤੁਸੀਂ ਉਹ ਮਿਲ ਲਓ ਭਾਈ।
ਬੀਬੀ ਨੂੰ ਬੁਲਾ ਲਓ ਆ ਜਾਓ ਜੀ।
ਹੈਂ, ਲੈ ਬਾਈ,
ਇਹ ਮਾਰਾ ਪੋਤਾ ਆ ਗਿਆ।
ਸਤਿ ਸ਼੍ਰੀ ਅਕਾਲ। ਲੈ ਫੜ ਕੋਮਲ। ਲੋ ਬਾਈ,
ਮੇਰਾ ਪੁੱਤ ਪਿੱਛੇ ਹੀ ਰਹਿ ਗਿਆ ਹੈ।
ਸਤਿ ਸ਼੍ਰੀ ਅਕਾਲ।
ਲੈ ਬਈ ਨਾਨੀ ਆ ਗਈ ਸਾਡੀ। ਨਾਨੀ ਸਤਿ ਸ਼੍ਰੀ ਅਕਾਲ।
ਹਾਂ
ਹੋਰ ਠੀਕ ਹੈ ਜੀ?
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਨੀ ਸਤਿ ਸ਼੍ਰੀ ਅਕਾਲ।
ਲੈ ਬਈ, ਦੇਖ ਰਹੇ ਤੇ ਬੈਠੇ ਹੈ,
ਹਾਂ ਭਾਈ, ਪਹੁੰਚ ਗਏ ਸਾਰੇ ਹੀ ਭਾਈ।
ਪਹੁੰਚ ਗਏ। ਦੇਖ ਲੈ, ਨਾਨੀ ਮਾਮੀ ਸਾਰੇ ਇਕੱਠੇ ਹੋ ਗਏ ਹੈ।
ਹੋਰ ਕਿਆ, ਪਹਿਲਾਂ ਆ ਗਏ।
ਲੋ ਬਾਈ, ਆ ਰੌਣਕ ਦੇਖ ਲਓ ਬਾਈ। ਆ ਵਿਹੜੇ ਦੇ ਵਿੱਚ ਕਹਿੰਦੇ ਵੀ ਦਰਖਤ ਜ਼ਰੂਰੀ ਹੈ।
ਹਾਂ ਹਾਂ ਹਾਂ, ਸੋਹਣਾ ਬਹੁਤ।
ਹੈਂ, ਹਨਾ,
ਜੇ ਲਾਈਟ ਲੂਟ ਭੱਜ ਜਾਵੇ, ਪਤਾ ਨਹੀਂ ਲੱਗਦਾ ਵੀ ਲਾਈਟ ਭੱਜੀ ਕਿ ਨਹੀਂ।
ਸਹੀ ਗੱਲ ਆ। ਲੋ ਬਾਈ, ਖੁੱਲਾ ਡੁੱਲਾ ਵਿਹੜਾ। ਲੋ ਬਾਈ, ਸਾਰੇ ਬਹਿ ਗਏ, ਪੂਰੀ ਫੈਮਿਲੀ, ਤੇ ਕੇਕ ਹੋ ਰਿਹਾ ਬਾਈ ਕੱਟ। ਲੋ ਜੀ, ਕੱਟੋ ਜੀ, ਕੱਟੋ ਕੱਟੋ। ਲੋ ਬਾਈ, ਬਾਪੂ ਖੁਸ਼, ਕਹਿੰਦੇ ਸਾਰੇ ਖੁਸ਼ ਹੈਂ। ਲੈ ਵੀ ਉਹ ਕਰੋ ਜ- ਹਰਜੀਤ, ਕੋਲੀ ਪਾਓ, ਮੂੰਹ ਕਰੋ ਮਿੱਠਾ। ਤੇ ਇੱਧਰ ਬਾਈ ਛੋਟੇ ਛੋਟੇ ਕਾਕੇ ਹੈ, ਇੱਧਰ ਦਿਖਾਈ, ਇੱਧਰ ਨੂੰ ਮੂੰਹ ਦਿਖਾਈ।
ਮੂੰਹ ਨੇ ਅੱਡੀ
ਹਾਂ ਬਈ ਜਸ਼ਨ।
ਹਾਂਜੀ।
ਲਓ ਬਾਈ, ਸਾਰੇ ਬੈਠੇ ਆ, ਪੂਰੀ ਦੀ ਪੂਰੀ ਫੈਮਿਲੀ। ਲੈ ਬਾਈ, ਪਹਿਲਾਂ ਕਹਿੰਦੇ ਮੰਮੀ ਹੀ ਮੂੰਹ ਮਿੱਠਾ ਕਰਾਊ।
ਲੋ ਬਈ, ਲੈ ਭਾਈ। ਹਾਂ ਬਈ ਜਸ਼ਨ,
ਹਾਂਜੀ।
ਲੋ ਬਈ, ਚੱਲ ਕੋਈ ਨਹੀਂ, ਚਲੋ ਬਈ।
ਖਿਲਾ ਲਓ।
ਲੈ ਬਈ ਜਸ਼ਨ ਦੀ ਵਾਰੀ ਹੈ। ਲੋ ਬਾਈ, ਚਲੋ ਠੀਕ ਆ।
ਹਾਂ, ਠੀਕ ਆ ਭਾਈ।
ਹਾਂ, ਦੱਸ ਦੇ ਕੋਈ ਕਮੀ ਪੇਸ਼ੀ।
ਨਹੀਂ ਨਹੀਂ, ਠੀਕ ਆ।
ਹਾਂ
ਹਾਂ।
ਠੀਕ ਹੈ। ਹਾਂ ਵੀ ਪੰਮੂ, ਠੀਕ ਹੈ। ਲਓ ਬਾਈ, ਚਲੋ ਠੀਕ ਆ ਬਾਈ, ਬੈਠੇ ਆ ਸਾਰੇ। ਲੋ ਬਾਈ, ਹੈਂ, ਲੈ ਬਾਈ, ਪਾਪੇ ਨੂੰ ਮੁੰਡੇ ਨੇ ਗਿਫਟ ਦੇ ਦਿੱਤਾ ਬਾਈ। ਹੈਂ ਹੈਂ ਦੇਤਾ?
ਹਾਂਜੀ। ਹਾਂਜੀ। ਹਾਂਜੀ, ਸਾਰਿਆਂ ਨੇ ਉਹ ਦਿੱਤਾ ਏ।
ਅੱਛਾ, ਸਾਰਿਆਂ ਨੇ ਗਿਫਟ ਦਿੱਤਾ ਹੈ।
ਹਾਂਜੀ।
ਚੱਲ ਫਿਰ ਤੂੰ ਕੇਕ ਚੱਕ ਲੈ ਹੁਣ, ਸਾਰਿਆਂ ਨੂੰ ਕੇਕ ਦੇ ਦੇ, ਠੀਕ ਨੀ? ਲੈ ਬਾਈ, ਜਸ਼ਨ ਸਾਡੀ ਬਹੁਤ ਸਿਆਣੀ ਧੀ ਆ, ਇਹ ਆਪਣਾ ਕੰਮ ਕਰੀ ਜਾਂਦੀ ਆ ਹੌਲੀ ਹੌਲੀ। ਉਹ ਕਾਕੇ ਮੇਰੇ ਕੋਲ ਨੂੰ ਆਈ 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 ਫੁੱਫੜ ਜੀ ਕੋਲ ਨੂੰ ਬਾਈ, ਕੁੜੀ ਆ ਜੱਕਦੀ ਬਹੁਤ ਹੈ। ਸਤਿ ਸ਼੍ਰੀ ਅਕਾਲ ਬੁਲਾ ਦੇ ਕਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੇ। ਆਹ ਦੇਖ ਲਓ ਬਾਈ, ਜਿਹਨੇ ਸਤਿ ਸ਼੍ਰੀ ਅਕਾਲ ਬੁਲਾਉਣੀ ਹੈ, ਦੇਖ ਲੈ ਹੈ ਜੱਕਦੇ ਆ ਬਾਈ ਨੇ, ਇਹ ਗੁੜੀਆ ਜੱਕਦੀ ਹੈ। ਕੋਈ ਗੱਲ ਨਹੀਂ, ਮਾਸੂਮੀਅਤ ਆ ਬਾਈ, ਬੱਚੇ ਆ ਰੱਬ ਦਾ ਰੂਪ ਹੁੰਦੇ ਆ। ਚਲੋ ਹੈਂ, ਚਲੋ ਬਾਈ, ਬੈਠੇ ਆ ਸਾਰੇ। ਲਓ ਬਾਈ, ਜਸ਼ਨ ਦੀ ਡਿਊਟੀ ਦੇਖੋ ਇੱਧਰ। Thank you ਪੁੱਤਰਾ।
Welcome.
ਲਓ ਬਾਈ, ਸਾਰਿਆਂ ਨੂੰ ਵਰਤਾ ਰਹੀ ਹੈ, ਠੀਕ ਨੀ? ਹਾਂ, ਇਹ ਆਪਣਾ ਬਾਈ ਫਰਜ਼ ਨਿਭਾਈ ਜਾਂਦੀ ਹੈ, ਠੀਕ ਨੀ? ਤੇ ਆਹ ਲਓ, ਆਪਾਂ ਵੀ ਬਾਈ ਮੂੰਹ ਮਿੱਠਾ ਕਰੀਏ ਹੁਣ। ਲਓ ਬਾਈ, ਇਹਨੂੰ ਵੀ ਸਾਂਭਣਾ ਔਖਾ ਆ। ਦੇਖੋ ਸਾਰੇ ਜਾਣੇ ਬੈਠੇ ਬਾਈ ਬਾਹਰ ਆਪਣਾ ਆਰਾਮ ਨਾਲ। ਤੇ ਬਾਈ ਧੁੱਪ ਨੂੰ ਮੁੱਖ ਰੱਖਦਾ ਹੋਇਆ ਦੇਖੋ, ਜਿਹੜਾ ਭੌਣ ਆ ਨਾ ਕੀੜੇ ਦਾ, ਉਹ ਵੀ ਸ਼ਾਂਤਮਈ ਹੋਇਆ ਵਾ, ਕੋਈ ਕੀੜਾ ਨਹੀਂ ਬਾਈ ਨਿਕਲ ਰਿਹਾ। ਠੀਕ ਨੀ? ਪੁੱਤ ਮਾਰੀ ਨਾ ਉਧਰ, ਠੀਕ ਆ? ਓਕੇ। ਲੈ ਬਾਈ, ਸਾਰੇ ਬੈਠੇ ਆ ਡੇਕ ਦੀ ਛਾਵਾਂ ਵੀ ਅੰਦਰ ਗਰਮੀ ਲੱਗਦੀ, ਹਲੇ ਉਰੇ ਨਹੀਂ ਗਰਮੀ ਲੱਗਦੀ ਹੈਗੀ। ਪੰਮੂ ਗਰਮੀ ਦਿਖਾਈ ਪੁੱਤ ਤੈਨੂੰ ਕਿੰਨੀ ਕੁ ਆਈ ਵੀ ਹੈ। ਆ ਲਓ ਬਾਈ ਦੇਖੋ, ਇਹ ਬੰਦਾ ਗਰਮੀ ਨਾਲ ਭਿੱਜਿਆ ਹੋਇਆ ਹੈ, ਠੀਕ ਨੀ? ਬਾਕੀ ਬਾਈ ਨਾਨੀ ਨੂੰ ਪੁੱਛ ਲੈਂਦੇ ਆ ਵੀ ਤੰਗ ਤਾਂ ਨਹੀਂ ਕਰਦਾ।
ਨਹੀਂ ਨਹੀਂ, ਨਾਨੀ ਨੂੰ ਨੀ ਤੰਗ ਕਰਦਾ।
ਹਾਂ ਦੇਖ ਲੈ, ਨਹੀਂ ਆਪਣੇ ਘਰ ਨੂੰ ਜਾਈਏ।
ਨਹੀਂ, ਹਜੇ ਨਿਆਣੇ ਤਾਂ ਖੇਲੇ ਹੀ ਕਰਦੇ ਆ।
ਹਾਂ
ਨਿਆਣੇ ਤਾਂ ਖੇਲੇ ਹੀ ਕਰਦੇ ਆ।
ਦੇਖ ਲੈ, ਨਹੀਂ ਆਪਣੇ ਘਰ ਨੂੰ ਜਾਈਏ ਲੈ ਕੇ ਭਾਈ।
ਨਹੀਂ ਭਾਈ।
ਹਾਂ ਉਹ ਬਚ ਕੇ ਰਹਿ ਬਾ, ਬੋਲ ਤੇਰੇ ਕੰਨੀ ਨਹਾਉਣ ਵਾਲੀ ਆ। ਹਾਂ ਆਹ ਦੇਖੋ ਬਾਈ।
ਆਪੇ ਹੌਲੀ ਹੌਲੀ ਸੋਝੀ ਆ ਜਾਣੀ ਆ।
ਹੂੰ
ਹੌਲੀ ਹੌਲੀ ਸੋਝੀ ਆ ਜਾਣੀ ਆਪੇ, ਨਿਆਣੇ ਇੱਲਤ ਕਰਦੇ ਹੁੰਦਾ।
ਬੱਦਲ ਆ ਗਿਆ।
ਬੱਦਲ ਆ ਗਿਆ। ਹਾਂ ਮੌਸਮ ਬਾਈ ਦੇਖੋ, ਹਵਾ ਆ ਗਈ।
ਬੱਦਲ ਆ ਗਿਆ।
ਆਹ ਦੇਖੋ ਬੱਦਲ ਆ ਚੁੱਕੇ। ਲੈ ਬਈ ਗਿਰ ਗਏ ਫੁੱਲ, ਵਾਹਿਗੁਰੂ ਨੇ ਫੁੱਲ ਗੇਰ ਤੇ ਬਾਈ ਸਾਰਿਆਂ ਪਰ, ਠੀਕ ਨੀ। ਉਹ ਦੇਖੋ ਬਾਈ ਉੱਧਰ ਵੀ ਬੰਦੇ ਖੇਲ ਰਹੇ ਆ, ਜਸ਼ਨ ਆਈ, ਉਹ ਨਿਆਣੇ ਉਹ ਪਹੁੰਚ ਗਏ, ਕੋਈ ਕਿਧਰੇ ਕੋਈ ਕਿਧਰੇ। ਲੈ ਬਾਈ ਆਹਾ ਹਾ, ਲੈ ਝਾੜ ਤੇ ਫੁੱਲ ਹੈ, ਫੁੱਲਾਂ ਦੀ ਘਾਟ ਕਿਤੇ, ਪੱਤੇ ਪੱਤੇ ਝਾੜ ਤੇ ਬਾਈ, ਬੱਲੇ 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 ਬੱਲੇ। ਲੋ ਆ ਲੈ, ਠੀਕ ਨੀ। ਬਾਰਿਸ਼ ਲੱਗ ਗਈ ਬਾਈ ਹੁਣ, ਆਪਾਂ ਗੱਡੀ ਕੱਢ ਕੇ ਲੈ। ਚੰਗਾ ਵੀਰ ਫਿਰ ਓਕੇ ਬਾਏ। ਆ ਬਾਈ ਪੰਮੂ ਆ ਗਿਆ, ਪੰਮੂ ਆ ਕੇ ਪਹਿਲਾਂ ਏਸੀ ਲਾ ਲਿਆ ਗੱਡੀ।
ਧਿਆਨ ਰੱਖੀ, ਦਵਾਈ ਦਵੂਈ ਲੈ ਲਈ।
ਚਲੋ ਬਾਈ, ਲੋ ਬਾਈ ਇਹ ਹੈ ਪਿਆਰ, ਮਹਾਰਾਜ ਸਾਰਿਆਂ ਨੂੰ ਖੁਸ਼ ਰੱਖੇ।
ਬਾਏ ਪੰਮੂ।
ਠੀਕ ਹੈ ਵੀਰ।
ਬਾਏ। ਰਹਿ ਜਾ ਤੂਰੀ।
ਚਲੋ ਠੀਕ ਹੈ ਜੀ ਫਿਰ।
ਠੀਕ ਹੈ ਜੀ, ਗਲਤੀ ਮਲਤੀ ਮਾਫ ਕਰਿਓ,
ਲੈ ਗਲਤੀ ਮਲਤੀ ਕਾਹਦੀ,
ਹੋ ਹੀ ਜਾਂਦੀ ਹੈ।
ਠੀਕ ਆ ਚਲੋ ਬਾਏ ਕਾਕੇ। ਠੀਕ ਹੈ ਫਿਰ ਅਕਵਿੰਦਰ, ਓਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਬਾਈ ਹੋ ਗਈ ਕਿਰਪਾ ਮਹਾਰਾਜ ਦੀ। ਬਾਈ ਕੁਛ ਨਹੀਂ ਦਿਖ ਰਿਹਾ ਮੂਰੇ, ਫੁੱਲ ਬਟਾ ਫੁੱਲ ਮੀਂਹ ਐਨ। ਹਾਂ ਬਾਈ
ਹਾਂਜੀ, ਕੁਦਰਤ ਦੇ ਰੰਗ ਦੇਖ ਲਓ। ਜਾਣ ਲੱਗੇ ਕਿੰਨੀ ਗਰਮੀ ਚ ਗਏ ਤੇ ਧੁੱਪ ਚੜੀ ਹੋਈ ਸੀ, ਆਉਂਦੇ ਹੋਏ ਹੁਣ ਮੀਂਹ ਚ ਆ ਰਹੇ ਆ। ਵੀ ਚਲੋ ਇੰਨਾ ਕੁ ਸ਼ੁਕਰ ਹੈ ਵੀ ਮਹਾਰਾਜ ਨੇ ਗੱਡੀ ਵੀ ਦਾਤ ਬਖਸ਼ਤੀ, ਵੀ ਇੰਨਾ ਕੁ ਕਿਰਪਾ ਹੋਈ ਵੀ ਆਪਣੇ ਪਰ ਵੀ ਗੱਡੀ ਹੈਗੀ ਹੈ, ਮੀਂਹ ਪਵੇ ਵੀ ਹੁਣ ਘਰ ਆ ਸਕਦੇ ਆ ਆਰਾਮ ਨਾਲ ਬਗੈਰ।
ਹਾਂ ਉਹ ਬੰਦੇ ਦੇਖ ਲਓ ਬਾਈ। ਲੋ ਬਾਈ ਪਾਣੀ ਰੋਡ ਪਰ
ਇੱਧਰ ਦਿਖਾਓ,
ਫੁੱਲ ਬਟਾ ਫੁੱਲ ਪਾਣੀ ਬਾਈ।
ਸੜਕ ਨੀਵੀਂ ਹੈ।
ਆਪਾਂ ਬਾਈ ਆਰਾਮ ਨਾਲ ਜਾ ਰਹੇ ਵੀ ਕਿਸੇ ਪਰ ਪਾਣੀ ਨਾ ਪਵੇ, ਬਸ ਦੋ ਮਿੰਟ ਆਰਾਮ ਨਾਲ।
ਵੈਸੇ ਪੁਰਾਣੀ ਗੱਲਾਂ ਯਾਦ ਆ ਰਹੀਆਂ ਜੀ, ਜਦੋਂ ਕਿਤੇ ਜਾਣਾ ਹੁੰਦਾ ਤੇ ਮੀਂਹ ਆ ਜਾਂਦਾ ਤੇ ਰੁਕਦੇ ਤੇ ਰਸਤੇ 'ਚ, ਵੀ ਉਹ ਟਾਈਮ ਅੱਜ ਚੇਤੇ ਆ ਰਿਹਾ ਕਿਤੇ।
ਹੂੰ
ਬੱਚੇ ਖੁਸ਼ ਹੋਏ ਹੋਏ ਆ ਕਿ ਠੰਡਾ ਮੌਸਮ ਹੋ ਗਿਆ।
ਬਹੁਤ ਆ ਬਾਈ ਮੀਂਹ,
ਜਿਸ ਨੂੰ ਸੁਣਾ ਕੇ ਸੁਣਾਉਂਦੀ ਪਾਪਾ ਦਾ।
ਫੁੱਲ ਬਟਾ ਫੁੱਲ ਮੀਂਹ ਆ ਬਾਈ, ਦੇਖ ਲਓ।